ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 30 ਜੁਲਾਈ ਨੂੰ ਰਾਤ ਨੂੰ ਪੰਜਾਬ ਦੇ ਮੌਸਮ ਦੀ ਕਿ 30 ਜੁਲਾਈ ਨੂੰ ਰਾਤ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ। ਵੀਰੋ, ਮੇਰੀ ਜਾਣਕਾਰੀ ਦੇ ਮੁਤਾਬਕ ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਅੱਜ ਵੀਰੋ 30 ਜੁਲਾਈ ਨੂੰ ਆਪਾਂ ਰਾਤ ਦੇ ਮੌਸਮ ਦੀ ਗੱਲ ਕਰਦੇ ਹਾਂ। ਪੰਜਾਬ ਦੇ ਵੀਰੋ ਜੋ ਪੱਛਮੀ ਸਰਹੱਦੀ ਖੇਤਰ ਨੇ, ਜਿਹਦੇ ਵਿੱਚ ਮਾਝੇ ਦੁਆਬੇ ਦੇ ਖੇਤਰ ਆ ਗਏ, ਇਹਨਾਂ ਖੇਤਰਾਂ ਦੇ ਵਿੱਚ ਵੀਰੋ ਤੇ ਓਵਰਆਲ ਸਾਰੇ ਹੀ ਪੰਜਾਬ ਦੇ ਵਿੱਚ ਵੀਰੋ, ਜਿਵੇਂ ਆਪਾਂ ਬਠਿੰਡਾ, ਮਾਨਸਾ, ਬਰਨਾਲਾ, ਪੰਜਾਬ ਦੇ ਜੋ ਦੱਖਣੀ ਭਾਗ ਨੇ, ਪੂਰਬੀ ਭਾਗ ਨੇ ਵੀਰੋ, ਮੋਹਾਲੀ, ਫਤਿਹਗੜ੍ਹ ਸਾਹਿਬ, ਚੰਡੀਗੜ੍ਹ ਵਗੈਰਾ, ਸੋ ਵੀਰੋ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਸਾਹਿਬ, ਆਲ ਓਵਰ ਸਾਰੇ ਹੀ ਪੰਜਾਬ ਦੇ ਵਿੱਚ ਵੀਰੋ ਰਾਤ ਦੇ ਸਮੇਂ ਆਪਾਂ ਨੂੰ ਬੱਦਲਾਂ ਦੀ ਆਵਾਜਾਈ, ਹਲਚਲ, ਗਰਜ ਚਮਕ ਤੇ ਵੀਰੋ ਟੁੱਟਵੇਂ ਰੂਪਾਂ ਦੇ ਵਿੱਚ ਆਪਾਂ ਨੂੰ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਕਿਸੇ ਖੇਤਰਾਂ ਦੇ ਵਿੱਚ ਵੀਰੋ ਅੱਧੀ ਕੁ ਰਾਤ ਤੱਕ ਦਾ ਮੌਸਮ ਠੀਕ ਠਾਕ ਬੱਦਲਵਾਈ ਵਾਲਾ ਰਹੇਗਾ। ਅੱਧੀ ਕੁ ਰਾਤ ਤੋਂ ਬਾਅਦ ਵੀਰੋ ਮੌਸਮ ਦੇ ਵਿੱਚ ਆਪਾਂ ਨੂੰ ਹਲਚਲ ਦੇਖਣ ਨੂੰ ਮਿਲੇਗੀ। ਟੁੱਟਵੇਂ ਭਾਗਾਂ ਦੇ ਵਿੱਚ ਵੀਰੋ ਬਰਸਾਤੀ ਗਤੀਵਿਧੀਆਂ, ਕਿਤੇ ਤੇਜ਼ ਛਾਟੇਦਾਰ ਮੀਂਹ, ਕਿਤੇ ਹਲਕਾ ਦਰਮਿਆਨਾ ਕਿਣਮਿਣ ਵੀਰੋ, ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲੇਗਾ। ਬਾਕੀ ਵੀਰੋ ਇਹ ਜੋ ਬੱਦਲਵਾਈ ਦਾ ਦੌਰ ਹੈ ਤਕਰੀਬਨ ਆਉਂਦੇ 2-3 ਦਿਨ ਤੱਕ ਵੀਰੋ ਨਿਰੰਤਰ ਬਣਿਆ ਰਹੇਗਾ, ਜੋ ਕਿ 31 ਜੁਲਾਈ, 1 ਤੇ 2 ਵੀਰੋ ਅਗਸਤ ਹੋਣਗੇ, ਪਹਿਲੇ ਦਿਨ ਅਗਸਤ ਦੇ 2। ਇਹ ਤਿੰਨ ਦਿਨਾਂ ਵਿੱਚ ਵੀਰੋ ਪੰਜਾਬ ਦੇ ਵਿੱਚ ਆਪਾਂ ਨੂੰ ਵੱਡੀਆਂ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ ਵੀਰੋ। ਕਿਸੇ ਕਿਸੇ ਥਾਵਾਂ 'ਤੇ ਵੀਰੋ ਜਲ ਥਲ ਦਾ ਮਾਹੌਲ ਵੀ ਬਣ ਸਕਦਾ ਤੇ ਭਾਰੀ ਮੀਂਹ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ। ਗਰਜ ਚਮਕ ਦੇ ਨਾਲ ਵੀਰੋ ਓਵਰਆਲ ਪੰਜਾਬ ਦੇ ਵਿੱਚ ਤਕਰੀਬਨ 90 ਤੋਂ 95% ਖੇਤਰਾਂ ਦੇ ਵਿੱਚ ਆਪਾਂ ਨੂੰ ਬਾਰਿਸ਼ ਦੇਖਣ ਨੂੰ ਮਿਲੇਗੀ ਵੀਰੋ, ਗਰਮੀ ਤੋਂ ਰਾਹਤ ਬਣੀ ਰਹੇਗੀ। ਅੱਜ ਰਾਤ ਦੇ ਸਮੇਂ ਮੌਸਮ ਬੱਦਲਵਾਈ ਵਾਲਾ, ਹਲਕਾ ਫੁਲਕੀ ਕਿਤੇ ਸੰਘਣੀ ਬੱਦਲਵਾਈ, ਗਰਜ ਚਮਕ ਵੀਰੋ, ਤੇ ਟੈਂਪਰੇਚਰ ਦੇ ਵਿੱਚ ਵੀਰੋ 2 ਤੋਂ 3 ਡਿਗਰੀ ਦੀ ਗਿਰਾਵਟ ਆਪਾਂ ਨੂੰ ਦੇਖਣ ਨੂੰ ਮਿਲੇਗੀ, ਕਿਉਂਕਿ ਵੀਰੋ ਬਰਸਾਤ ਦਾ ਜੋ ਦੌਰ ਹੈ ਸ਼ੁਰੂ ਹੋ ਗਿਆ। ਸਵੇਰ ਦੀ ਵੀਡੀਓ ਵਿੱਚ ਵੀ ਵੀਰੋ ਤੁਹਾਨੂੰ ਦੱਸਿਆ ਗਿਆ ਸੀ ਕਿ ਤਕਰੀਬਨ ਦੁਪਹਿਰ ਕੁ ਤੋਂ ਬਾਅਦ ਮੌਸਮ ਦੇ ਟੁੱਟਵੇਂ ਰੂਪਾਂ ਦੇ ਵਿੱਚ ਵੀਰੋ ਬਰਸਾਤ ਹੋਵੇਗੀ। ਜਿੱਥੇ ਵੀਰੋ ਬਰਸਾਤ ਹੋਵੇਗੀ, ਉੱਥੇ ਥੋੜ੍ਹੀ ਗਰਮੀ ਤੋਂ ਰਾਹਤ ਰਹੇਗੀ। ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਗਰਮੀ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ ਵੀਰੋ। ਉਸੇ ਤਰ੍ਹਾਂ ਹੀ ਅੱਜ ਟੁੱਟਵਾਂ ਮਾਹੌਲ ਬਣਿਆ ਰਿਹਾ। ਦੁਪਹਿਰ ਕੁ ਤੋਂ ਬਾਅਦ ਵੀਰੋ ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤ ਦੇਖਣ ਨੂੰ ਮਿਲੀ ਹੈ, ਤੇ ਬਾਕੀ ਵੀਰੋ ਜੋ ਬਰਸਾਤ ਤੋਂ ਵਾਂਝੇ ਖੇਤਰ ਨੇ, ਉਹ ਆਉਂਦੇ ਅੱਜ ਰਾਤ ਜਾਂ ਕੱਲ੍ਹ ਦਿਨ ਦੇ ਤੱਕ ਵੀਰੋ ਪੰਜਾਬ ਦੇ ਤਕਰੀਬਨ ਕਾਫੀ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤ ਦੇਖਣ ਨੂੰ ਮਿਲੇਗੀ। ਬਾਕੀ ਵੀਰੋ ਸਵੇਰ ਦੀ ਵੀਡੀਓ ਦੇ ਵਿੱਚ ਜਿਵੇਂ ਵੀ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ ਮੌਸਮ ਦੀ, ਆਪਾਂ ਸਹੀ ਤੋਂ ਸਹੀ ਸਟੀਕ ਜਾਣਕਾਰੀ ਲੈ ਕੇ ਫਿਰ ਕਿਸਾਨ ਵੀਰਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਦਿਓ ਜੀ ਇਜਾਜ਼ਤ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।